ਲਓ ਜੀ, ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਨਾਲ ਤੇ ਅਸੀਂ ਆਨੰਦ ਭਰਜਾਈ ਤੁਹਾਡਾ ਸਵਾਗਤ ਕਰਦੇ ਹਾਂ। ਲਓ ਜੀ, ਹਾਜ਼ਰ ਹਾਂ ਜੀ ਅਸੀਂ ਤੁਹਾਡੀ ਕਚਹਿਰੀ ਵਿੱਚ ਬਹੁਤ ਸੋਹਣਾ ਗੀਤ ਲੈ ਕੇ ਤੇ ਨਾਲੇ ਨੁਕਤਾ ਲੈ ਕੇ। ਤੇ ਆਜੋ ਫਿਰ ਆਪਾਂ ਆਪਣੇ ਸੱਭਿਆਚਾਰ ਨੂੰ ਸੁਰਜੀਤ ਰੱਖਦੇ ਹੋਏ ਤੇ ਆਪਾਂ ਗੀਤ ਗਾਈਏ। ਤੇ ਜਿਹੜਾ ਇਹ ਗੀਤ ਹੈ, ਇਹ ਇੱਕ ਭੈਣ ਤੇ ਭਰਾ ਦਾ ਹੀ ਗੀਤ ਹੈ। ਭੈਣ ਭਰਾ ਨੂੰ ਬਹੁਤ ਲੋਚਦੀ ਹੈ। ਇਹਦੇ ਵਿੱਚ ਤੁਸੀਂ ਗੀਤ ਦੇ ਵਿੱਚ ਹੀ ਸੁਣੋਗੇ, ਹੈ ਨਾ। ਤੇ ਮੇਰਾ ਤਾਂ ਕਿਤੇ ਇਹਨੂੰ ਕਿਸੇ ਟੱਪੇ ਸੁਣ ਕੇ ਮਨ ਵੀ ਭਾਵੁਕ ਹੋ ਜਾਂਦਾ ਹੈ, ਹੈ ਨਾ। ਤੁਸੀਂ ਵੀ ਸੁਣੋਗੇ, ਤੁਹਾਨੂੰ ਵੀ ਲੱਗੂਗਾ, ਹੈ ਨਾ। ਤੇ ਜਿਹੜਾ ਮੈਂ ਨੁਕਤਾ ਪਾਉਂਗੀ, ਉਹ ਸ਼ੂਗਰ ਲਈ ਰਾਮਬਾਣ ਦਵਾਈ। ਸ਼ੂਗਰ ਤੋਂ ਬਹੁਤ ਲੋਕ ਪਰੇਸ਼ਾਨ ਨੇ। ਚੰਦ ਨੁਕਤੇ ਮੈਂ ਰਿਪੀਟ ਕਰਦੀ ਰਹਿੰਦੀ ਹਾਂ। ਤੇ ਹੁਣ ਤੁਸੀਂ ਜਿਹਨੇ ਲਿਖ ਲਿਆ ਉਹਨੇ ਲਿਖ ਲਿਆ, ਜਿਹਨੇ ਨਹੀਂ ਲਿਖਿਆ ਉਹਨੇ ਜ਼ਰੂਰ ਲਿਖ ਲਿਓ। ਤੇ ਨਾਲੇ ਅੱਗੇ ਕਿਸੇ ਭੈਣ ਭਾਈਆਂ ਨੂੰ ਦੱਸੋ ਜਿਹਨੂੰ ਕਿਸੇ ਨੂੰ ਇਹ ਰੋਗ ਹੈ, ਤੇ ਦੱਸ ਕੇ ਪੁੰਨ ਦੇ ਭਾਗੀ ਬਣੋ। ਮੈਂ ਇਹ ਮਹਾਂਪੁਰਸ਼ਾਂ ਦੀਆਂ ਗੱਲਾਂ ਤੁਹਾਡੇ ਕੋਲ ਪਹੁੰਚਾਉਂਦੀ ਰਹਿੰਦੀ ਹਾਂ। ਤੇ ਇਹਨਾਂ ਨੂੰ ਜਦੋਂ ਤੁਸੀਂ ਪਰਤਿਆ ਕੇ ਦੇਖੋਗੇ ਨਾ, ਕਰਕੇ ਦੇਖੋਗੇ, ਤੇ ਤੁਹਾਨੂੰ ਆਪਣੇ ਆਪ ਰਿਜ਼ਲਟ ਆਊਗਾ, ਕੋਈ ਦਵਾਈ ਲੈਣ ਦੀ ਲੋੜ ਨਹੀਂ। ਤੇ ਲਓ ਆ ਜਾਓ ਫਿਰ ਆਪਾਂ ਲਾਈਏ ਰੌਣਕਾਂ ਤੇ ਸੁਣੋ ਇਸ ਪਿਆਰੇ ਜਿਹੇ ਗੀਤ ਨੂੰ ਤੇ ਆਪ ਗਾਇਆ ਕਰੋ। ਤੇ ਹੁਣ ਤਾਂ ਵਿਆਹ ਦਾ ਮੌਸਮ ਆ ਗਿਆ ਗਾਹਾਂ ਅੱਗੇ, ਤੇ ਵਿਆਹਾਂ ਦੇ ਵਿੱਚ ਡੀਜੇ ਤੋਂ ਸਗੋਂ ਖਹਿੜਾ ਛੁੱਟਦਾ। ਇਹ ਆਪਣਾ ਪੁਰਾਣਾ ਸੱਭਿਆਚਾਰ ਸੁਰਜੀਤ ਰੱਖਿਓ ਤੁਸੀਂ ਵੀ। ਤੇ ਲਓ ਸੁਣੋ ਹੁਣ ਇਹ ਗੀਤ। ਵੱਡੇ ਬੰਨ ਦਰਿਆਵਾਂ ਦੇ ਹੋਰ ਭਾਵੇਂ ਲੱਖ ਰਿਸ਼ਤੇ ਗੂੜੇ ਸਾਕ ਭਰਾਵਾਂ ਦੇ, ਹੋਰ ਭਾਵੇਂ ਲੱਖ ਰਿਸ਼ਤੇ ਗੂੜੇ ਸਾਕ ਭਰਾਵਾਂ ਦੇ। ਭੈਣ ਦਿਆ ਸੋਹਣਿਆ ਵੀਰ, ਕੱਚੀ ਕੰਧ ਵਿੱਚ ਮੋਰੀ ਐ, ਕੱਚੀ ਕੰਧ ਵਿੱਚ ਮੋਰੀ ਐ, ਆ ਕੇ ਤੂੰ ਮਿਲ ਵੀਰ ਵੇ, ਤੈਨੂੰ ਕਾਹਦੀ ਵੇ ਚੋਰੀ ਐ, ਆ ਕੇ ਤੂੰ ਮਿਲ ਵੇ। ਭੈਣ ਦਿਆ ਸੋਹਣਿਆ ਵੀਰ, ਛੱਜ ਭਰਿਆ ਏ ਗੱਠਿਆਂ ਦਾ, ਛੱਜ ਭਰਿਆ ਏ ਗੱਠਿਆਂ ਦਾ, ਆ ਕੇ ਤੂੰ ਮਿਲ ਵੀਰ ਵੇ। ਚਿੱਤ ਲੱਗਦਾ ਵੇ ਇਕੱਠਿਆਂ ਦਾ, ਆ ਕੇ ਤੂੰ ਮਿਲ ਵੀਰ ਵੇ। ਚਿੱਤ ਲੱਗਦਾ ਵੇ ਇਕੱਠਿਆਂ ਦਾ। ਭੈਣ ਦਿਆ ਸੋਹਣਿਆ ਵੀਰ, ਛੱਜ ਭਰਿਆ ਵੇ ਲੀਰਾਂ ਦਾ, ਛੱਜ ਭਰਿਆ ਵੇ ਲੀਰਾਂ ਦਾ, ਆ ਕੇ ਤੂੰ ਦੇਖ ਵੀਰ ਵੇ। ਸਾਡਾ ਹਾਲ ਫਕੀਰਾਂ ਦਾ, ਆ ਕੇ ਤੂੰ ਦੇਖ ਵੀਰ ਵੇ। ਸਾਡਾ ਹਾਲ ਫਕੀਰਾਂ ਦਾ। ਭੈਣ ਦਿਆ ਸੋਹਣਿਆ ਵੀਰ, ਭੈਣ ਕੱਪੜੇ ਵੇ ਧੋਂਦੀ ਏ, ਭੈਣ ਕੱਪੜੇ ਵੇ ਧੋਂਦੀ ਏ, ਆ ਕੇ ਤੂੰ ਮਿਲ ਵੀਰ ਵੇ। ਭੈਣ ਛਮ ਛਮ ਰੋਂਦੀ ਏ, ਆ ਕੇ ਤੂੰ ਮਿਲ ਵੀਰ ਵੇ। ਭੈਣ ਛਮ ਛਮ ਰੋਂਦੀ ਏ। ਭੈਣ ਦੀ ਸੋਹਣਿਆ ਵੀਰ, ਮਿੱਠੀ ਚੂਰੀ ਵਿੱਚ ਖੰਡ ਪੈਂਦੀ, ਮਿੱਠੀ ਚੂਰੀ ਵਿੱਚ ਖੰਡ ਪੈਂਦੀ, ਆ ਕੇ ਤੂੰ ਮਿਲ ਵੀਰ ਵੇ ਵੀਰਾ, ਮਿਲਿਆ ਤਾਂ ਠੰਡ ਪੈਂਦੀ। ਭੈਣ ਦੀ ਸੋਹਣਿਆ ਵੀਰ, ਰੂੜੀ ਤੇ ਛਾਪੇ ਨੇ, ਰੂੜੀ ਤੇ ਛਾਪੇ ਨੇ, ਜਗ ਜੁਗ ਜੁਗ ਜੀ ਵੀਰ ਵੇ ਵੀਰੇ, ਉਮਰਾਂ ਦੇ ਮਾਪੇ ਨੇ, ਜੁਗ ਜੁਗ ਜੀ ਵੀਰ ਵੇ ਵੀਰੇ, ਉਮਰਾਂ ਦੇ ਮਾਪੇ ਨੇ। ਵੱਡੇ ਬੰਨ ਦਰਿਆਵਾਂ ਦੇ ਹੋਰ ਭਾਵੇਂ ਲੱਖ ਰਿਸ਼ਤੇ ਗੂੜੇ ਸਾਕ ਭਰਾਵਾਂ ਦੇ, ਹੋਰ ਭਾਵੇਂ ਲੱਖ ਰਿਸ਼ਤੇ ਗੂੜੇ ਸਾਕ ਭਰਾਵਾਂ ਦੇ। ਲਓ ਜੀ, ਗੀਤ ਹੋਇਆ ਪੂਰਾ। ਦੱਸਿਓ ਤੁਹਾਨੂੰ ਸਾਡਾ ਇਹ ਗੀਤ ਕਿਹੋ ਜਿਹਾ ਲੱਗਿਆ। ਤੇ ਆ ਜਾਓ ਹੁਣ ਆਪਾਂ ਸ਼ੂਗਰ ਲਈ ਰਾਮਬਾਣ ਦਵਾਈ, ਹੈ ਨਾ, ਤੰਦਰੁਸਤੀ ਵੱਲ। ਤੇ ਕਾਪੀ ਪੈਨਸਲ ਤੁਸੀਂ ਲੈ ਹੀ ਲਿਆ ਹੋਣਾ, ਧਿਆਨ ਨਾਲ ਸੁਣੋ। ਕੋਈ ਕਹਿੰਦਾ ਜੀ ਸਾਨੂੰ ਇੱਕ ਗੱਲ ਭੁੱਲ ਗਈ, ਅਸੀਂ ਆਹ ਨਹੀਂ ਸੁਣੀ, ਤੇ ਧਿਆਨ ਨਾਲ ਸੁਣ ਲਓ। ਕਾਲੀ ਜੀਰੀ, ਕਿਹੜੀ ਜੀਰੀ? ਕਾਲੀ ਜੀਰੀ 50 ਗ੍ਰਾਮ, 50 ਗ੍ਰਾਮ ਕਾਲੀ ਜੀਰੀ, ਅਜਵਾਇਣ 100 ਗ੍ਰਾਮ, ਮੇਥੀ ਦਾਣਾ 25 ਗ੍ਰਾਮ। ਕੁੱਲ ਵਜਨ ਇਹ 400 ਗ੍ਰਾਮ ਹੋ ਗਿਆ, ਠੀਕ ਹੈ। ਤਿੰਨੇ ਚੀਜ਼ਾਂ ਦਾ, ਤਿੰਨੇ ਚੀਜ਼ਾਂ ਤਵੇ 'ਤੇ ਅਲੱਗ-ਅਲੱਗ ਰੋਸਟ ਕਰ ਲਓ, ਸੇਕ ਲਓ ਹਲਕੀਆਂ ਹਲਕੀਆਂ। ਇਹਨਾਂ ਦਾ ਚਾਰਾਂ ਇਹਨਾਂ ਦਾ ਪਾਊਡਰ ਬਣਾ ਲਓ, ਹੈ ਨਾ? ਪਾਊਡਰ ਬਣਾ ਲਿਆ। ਹਰ ਰੋਜ਼ ਤੁਸੀਂ ਇੱਕ ਚਮਚਾ ਹਰ ਰੋਜ਼ ਲਓ, 3 ਮਹੀਨੇ ਤੱਕ ਇਹ ਕੋਸੇ ਪਾਣੀ ਨਾਲ ਲੈਣਾ। ਹਰ ਰੋਜ਼ ਇੱਕ ਚਮਚਾ ਲੈਂਦੇ ਰਹੋ, 3 ਮਹੀਨੇ ਦਾ ਕੋਰਸ ਹੈ, ਸ਼ੂਗਰ ਖਤਮ ਹੋਵੇਗੀ, ਹਾਰਟ ਮਜ਼ਬੂਤ ਹੋਊਗਾ। ਅਤੇ ਫਰਸ਼ 'ਤੇ ਨੰਗੇ ਪੈਰੀਂ ਨਾ ਤੁਰੋ, ਅਤੇ ਹੋ ਸਕੇ ਤਾਂ ਜੇ ਤੁਹਾਨੂੰ ਘਾਹ ਮਿਲ ਜੇ ਤਾਂ ਉਹ 'ਤੇ 15-20 ਮਿੰਟ ਜ਼ਰੂਰ ਘਾਹ 'ਤੇ ਨੰਗੇ ਪੈਰੀਂ ਫਿਰੋ। ਬਾਕੀ ਕੱਚੇ ਰਸਤੇ 'ਤੇ ਜ਼ਰੂਰ, ਕੱਚੇ ਥਾਂ 'ਤੇ 10-20 ਮਿੰਟ ਤੁਸੀਂ ਤੁਰੋ ਅਤੇ ਸ਼ੂਗਰ ਤੁਹਾਨੂੰ ਹਰ ਹਾਲਤ ਆਰਾਮ ਆਊਗਾ, ਠੀਕ ਹੋਊਗੀ। ਅਤੇ ਹੁਣ ਦਿਓ ਸਾਨੂੰ ਛੁੱਟੀਆਂ, ਕੱਲ੍ਹ ਨੂੰ ਨਵੇਂ ਗੀਤ ਅਤੇ ਨਵੇਂ ਨੁਕਤੇ ਨਾਲ ਫਿਰ ਮਿਲਦੇ ਹਾਂ। ਧੰਨਵਾਦ ਸਾਡੀ ਵੀਡੀਓ ਦੇਖਣ ਲਈ।